السلام علیکم ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਜਿਸ ਤਰ੍ਹਾਂ ਕਿ ਸਾਰੇ ਦੋਸਤਾਂ ਨੂੰ ਤੇ ਤੁਹਾਨੂੰ ਵੀ ਪਤਾ ਹੈ ਕਿ اک ਨਾ ਮਸਲਾ ਬੜਾ ਮਤਲਬ ਕਿ ਉੱਠਿਆ ਹੋਇਆ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ 'ਚ ਇੱਕ ਥਾਰ ਫੜੀ ਗਈ ਹੈ ਤੇ ਉਹਦੇ ਵਿੱਚ ਬੀਬੀ ਸੀ, ਅਮਨਦੀਪ ਕੌਰ ਨਾਂ ਹੈ ਉਹਦਾ। ਅੱਛਾ, ਅੱਛਾ। ਤੇ ਉਹ ਕੋਈ ਚਿੱਟੇ ਦਾ ਕਾਰੋਬਾਰ ਕਰਦੀ ਸੀ ਤੇ ਉਹ ਮਤਲਬ ਕਿ ਉਹਦੇ ਤੇ ਕੇਸ ਕੂਸ ਬਣਿਆ ਤੇ ਹੈ ਵੀ ਉਹ ਖਾਕੀ ਵਰਦੀ ਵਾਲੀ ਸੀ।
ਓ ਹੋ ਹੋ ਹੋ।
ਤੇ ਇਸ ਵਜ੍ਹਾ ਤੋਂ ਇਹ ਮਸਲਾ ਬੜਾ ਹਵਾ ਫੜੀ ਹੋਈ ਹੈ ਤੇ ਉਹਦੇ ਤੇ ਗੱਲ ਕਰ ਰਹੇ ਨੇ swarn tehna ਜੀ। ਆਪਾਂ ਹੁਣ ਉਹਨਾਂ ਦੀ ਗੱਲਬਾਤ ਸੁਣਨੇ ਆਂ ਤੇ ਉਸ ਤੋਂ ਬਾਅਦ ਵੀਡੀਓ।
ਸੋਸ਼ਲ ਮੀਡੀਆ ਤੇ ਇਸ ਵੇਲੇ ਅਮਨਦੀਪ ਕੌਰ, ਅਮਨਦੀਪ ਕੌਰ ਹੋਈ ਪਈ ਆ। ਕਾਲੀ ਥਾਰ, ਕਾਲੀ ਥਾਰ, ਕਾਲੀ ਥਾਰ, ਇਹਦੀ ਚਰਚਾ ਜ਼ੋਰਾਂ ਦੇ ਉੱਤੇ ਆ। ਚਿੱਟੇ ਸਮੇਤ ਫੜੀ ਗਈ, ਫੜੀ ਗਈ, ਫੜੀ ਗਈ, ਇਸ ਗੱਲ ਨੂੰ ਹਰ ਕੋਈ ਦੁਹਰਾਈ ਜਾਂਦਾ। ਰੀਲਾਂ ਉਹਦੀਆਂ ਘੁੰਮੀ ਜਾਂਦੀਆਂ ਤੇ ਲੋਕ ਉਹਦੇ ਉੱਤੇ ਕਈ ਤਰ੍ਹਾਂ ਦੀ ਟਿੱਪਣੀ ਕਰ ਰਹੇ ਆ, ਕਈ ਮਾੜੀ ਟਿੱਪਣੀ ਵੀ ਕਰਦੇ ਆ, ਕਈ ਠੀਕ ਠਾਕ ਵੀ ਕਰਦੇ ਆ, ਪਰ ਕੰਮ ਉਹਨੇ ਮਾੜਾ ਕੀਤਾ, ਹਰਕਤਾਂ ਉਹਦੀਆਂ ਮਾੜੀਆਂ, ਕਰਤੂਤ ਉਹਦੀ ਮਾੜੀ ਆ, ਜਿਹਦੇ ਕਰਕੇ ਉਹ ਇੱਕਦਮ ਚਰਚਾ ਦੇ ਵਿੱਚ ਇਸ ਤਰੀਕੇ ਨਾਲ ਆਈ ਆ। ਇਸ ਗੱਲ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵੀ ਪੰਜਾਬੀਆਂ ਦੇ ਲਈ ਇਹ 5-7 ਦਿਨ ਦਾ ਮਸਾਲਾ, ਉਸ ਤੋਂ ਬਾਅਦ ਕੋਈ ਨਾ ਕੋਈ ਨਵਾਂ ਮਸਾਲਾ ਸੋਸ਼ਲ ਮੀਡੀਆ ਤੇ ਆਇਆ ਲਓ ਤੇ ਸਾਰਿਆਂ ਨੇ ਉਧਰਲੇ ਪਾਸੇ ਨੂੰ ਤੁਰ ਪੈਣਾ। ਅਮਨਦੀਪ ਕੌਰ ਕੌਣ ਸੀ, ਉਹਨੇ ਕੀ ਕੀਤਾ ਸੀ, ਇਹ ਵਿਰਲੇ ਟਾਵਿਆਂ ਨੂੰ ਚੇਤੇ ਰਹਿ ਜਾਣਾ। ਅੱਜ ਤੱਕ ਜਿੰਨੀਆਂ ਵੀ ਖਬਰਾਂ ਆਈਆਂ ਸੋਸ਼ਲ ਮੀਡੀਆ ਦੇ ਉੱਤੇ ਬਰੂਦ ਵਾਂਗੂ ਚੱਲੀਆਂ ਤੇ ਉਹਨਾਂ ਨੂੰ ਆਪਾਂ ਪੰਜਾਬੀਆਂ ਨੇ ਕਿੰਨਾ ਕੁ ਚੇਤੇ ਰੱਖਿਆ? ਕੋਈ ਨਾ ਕੋਈ ਬਕਵਾਸ ਜਿਹਾ ਗਾਣਾ ਆ ਗਿਆ, ਕਿਸੇ ਨੇ ਕਿਸੇ ਨਾਲ ਕੁਛ ਇਹੋ ਜਿਹੀ ਹਰਕਤ ਕਰਤੀ, ਸਭ ਦਾ ਧਿਆਨ ਉਧਰਲੇ ਪਾਸੇ ਹੋ ਜਾਣਾ, ਕਿਸੇ ਨੇ ਉਹਨੂੰ ਗਾਲਾਂ ਕੱਢਣੀਆਂ, ਕਿਸੇ ਨੇ ਉਹਨੂੰ ਗਾਲਾਂ ਕੱਢਣੀਆਂ ਤੇ ਅਮਨਦੀਪ ਕੌਰ ਵਾਲਾ ਮੁੱਦਾ ਠੱਪ ਹੋ ਜਾਣਾ। ਪਰ ਮੇਰੀ ਬੇਨਤੀ ਆ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੇ ਪੁਲਿਸ ਅਧਿਕਾਰੀਆਂ ਨੂੰ ਕਿ ਤੁਸੀਂ ਇਸ ਮੁੱਦੇ ਨੂੰ ਠੱਪ ਨਾ ਹੋਣ ਦਿਓ।
ਸਹੀ।
ਅਮਨਦੀਪ ਕੌਰ ਸਾਡੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਉਦਾਹਰਨ ਆ ਜਿਹੜੀ ਇਹ ਦੱਸਣ ਦੇ ਲਈ ਕਾਫੀ ਆ ਕਿ ਖਾਕੀ ਦੇ ਵਿੱਚ ਹੁੰਦਾ ਕੀ ਕੀ ਆ, ਵਰਦੀ ਦੇ ਵਿੱਚ ਹੁੰਦਾ ਕੀ ਕੀ ਆ। ਮੈਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਦੋਂ ਜਾਨਾ ਤੇ ਮੈਨੂੰ ਨੌਜਵਾਨ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਨਾ ਟਰਾਇਲ ਦਿੱਤਾ ਸੀਗਾ ਪੁਲਿਸ ਦਾ, ਸਾਡੇ ਟਰਾਇਲ ਵੀ ਸਾਰੇ ਪਾਸ ਹੋ ਗਏ, ਸਾਨੂੰ ਹਾਲੇ ਤੱਕ ਨੌਕਰੀ ਨਹੀਂ ਮਿਲੀ। ਕਈ ਨੌਜਵਾਨ ਇਹ ਗੱਲ ਕਹਿੰਦੇ ਵੀ ਯਾਰ ਅਸੀਂ ਫਿਜ਼ੀਕਲ ਟੈਸਟ ਦੇ ਵਿੱਚ ਰਹਿ ਗਏ, ਲਿਖਤੀ ਚ ਪਾਸ ਹੋ ਗਏ, ਕੋਈ ਲਿਖਤੀ ਚ ਪਾਸ ਹੋ ਗਿਆ, ਕਿਸੇ ਹੋਰ ਪਾਸੇ ਰਹਿ ਗਿਆ, ਕਈ ਸਾਰੇ ਪਾਸੇ ਪਾਸ ਹੋ ਗਏ ਤੇ ਨੌਕਰੀ ਦੀ ਉਡੀਕ ਕਰਦੇ ਕਰਦੇ ਵੇਲਾ ਨਿਕਲ ਗਿਆ।
ਸੱਚੀ ਗੱਲ।
ਪਰ ਜਿਨ੍ਹਾਂ ਨੂੰ ਨੌਕਰੀ ਮਿਲੀ ਆ, ਉਹ ਚਿੱਟਾ ਵੇਚਣ ਤੇ ਲੱਗੇ ਪਏ ਆ। ਜਿਨ੍ਹਾਂ ਨੂੰ ਨਹੀਂ ਮਿਲਦੀ, ਉਹ ਵਿਚਾਰੇ ਰੁਲੀ ਜਾਂਦੇ ਆ। ਉਹਨਾਂ ਦਾ ਕਸੂਰ ਕੀ ਆ? ਅਮਨਦੀਪ ਕੌਰ ਵਰਗੇ ਲੋਕ ਆ ਜਿਹੜੇ, ਉਹ ਭਾਵੇਂ ਮਰਦ ਆ ਤੇ ਭਾਵੇਂ ਔਰਤਾਂ, ਪੁਲਿਸ ਮਹਿਕਮੇ ਦੇ ਵਿੱਚ ਕੋਈ ਵੀ ਖਾਕੀ ਵਾਲਾ, ਜਿਨ੍ਹਾਂ ਦੇ ਉੱਤੇ ਅਸੀਂ ਭਰੋਸਾ ਕਰਨੋਂ ਹੁਣ ਹਟ ਗਏ ਹਾਂ, ਉਹਨਾਂ ਨੂੰ ਜੇਕਰ ਤੁਸੀਂ ਇੱਕ ਮਿਸਾਲੀ ਸਜ਼ਾ ਦੇ ਦਿਓ ਤਾਂ ਜਿਹੜੇ ਨੌਜਵਾਨ ਬੇਰੁਜ਼ਗਾਰ ਆ, ਉਹਨਾਂ ਨੂੰ ਵੀ ਇਸ ਗੱਲ ਦੀ ਤ੍ਰਿਪਤੀ ਹੋਊਗੀ ਵੀ ਯਾਰ ਕਦੇ ਨਾ ਕਦੇ ਸਾਡੀ ਵੀ ਵਾਰੀ ਆਊਗੀ, ਜਦੋਂ ਸਾਡੀ ਵਾਰੀ ਆਊਗੀ ਅਸੀਂ ਚੰਗੇ ਤਰੀਕੇ ਨਾਲ ਨੌਕਰੀ ਕਰਾਂਗੇ। ਤੇ ਜਿਹੜੇ ਇਸ ਵੇਲੇ ਪੰਜਾਬ ਦੇ ਲੋਕ ਪੁਲਿਸ ਦੇ ਉੱਤੇ ਨਿਰਭਰ ਆ, ਉਹਨਾਂ ਦੇ ਵੀ ਮਨ ਦੇ ਵਿੱਚ ਇਹ ਗੱਲ ਜਾਊਗੀ ਵੀ ਯਾਰ ਪੁਲਿਸ ਨੇ ਪੁਲਿਸ ਦੇ ਉੱਤੇ ਢੁਕਵੀਂ ਕਾਰਵਾਈ ਕੀਤੀ ਆ। ਪਰ ਮੈਂ ਗੱਲ ਦਾਅਵੇ ਨਾਲ ਕਹਿਣਾ ਵੀ ਜੇਕਰ ਨਿਰਪੱਖ ਆਧਾਰ ਦੇ ਉੱਤੇ ਉਹਦੇ ਦੋਵਾਂ ਮੋਬਾਈਲਾਂ ਦੀ ਪੜਤਾਲ ਹੋ ਜਾਵੇ, ਉਹ ਮੋਬਾਈਲ ਜਿਹੜੇ ਕਿ ਉਹਦੀ ਕਾਲੀ ਥਾਰ ਦੇ ਵਿੱਚੋਂ ਫੜੇ ਗਏ ਆ, ਉਹ ਮੋਬਾਈਲ ਜਿਹੜੀ ਉਹ ਨਾਕੇ ਦੇ ਉੱਤੇ ਕਹਿੰਦੀ ਸੀ ਕਿ ਮੈਨੂੰ ਮੇਰੇ ਮੋਬਾਈਲ ਦਿਓ, ਮੈਂ ਹੁਣੇ ਅਧਿਕਾਰੀਆਂ ਨੂੰ ਫੋਨ ਕਰਕੇ ਤੁਹਾਨੂੰ ਦੱਸਦੀ ਮੈਂ ਹੈਗੀ ਕੌਣ ਆ।
ਜੇ ਕਿਤੇ اوہناਂ ਮੋਬਾਈਲਾਂ ਦੀ ਪੜਤਾਲ ਕਰ ਲਈ ਜਾਵੇ ਤੇ ਆਪੇ ਮਿੰਟਾਂ ਸਕਿੰਟਾਂ ਦੇ ਵਿੱਚ ਪਤਾ ਲੱਗ ਜਾਣਾ ਵੀ ਭਾਈ ਕਿਹਦੇ ਕਿਹਦੇ ਨਾਲ ਉਹਦੀ ਗੰਢ ਧੁੱਪ ਹੈਗੀ ਆ, ਕਿਹਦੇ ਕਿਹਦੇ ਨਾਲ ਮਿਲ ਕੇ ਉਹ ਹੁਣ ਤੱਕ ਆਹ ਸਾਰਾ ਕੁਝ ਕਰਦੀ ਰਹੀ ਆ। ਪਰ ਇਵੇਂ ਹੋਣ ਦੀ ਆਸ ਨਹੀਂ, ਕਿਉਂਕਿ ਜਿਵੇਂ ਇਵੇਂ ਹੋ ਗਿਆ ਤੇ ਫਿਰ ਭਾਈ ਕਈ ਵੱਡੇ ਪੁਲਿਸ ਅਧਿਕਾਰੀ ਨੰਗੇ ਹੋ ਜਾਣੇ ਆ, ਕਈ ਹੋਰ ਵੱਡੇ ਵੱਡੇ ਚਿਹਰੇ ਜਿਹੜੇ ਬੇਨਕਾਬ ਹੋ ਜਾਣੇ ਆ, ਜਿਨ੍ਹਾਂ ਨੇ ਇਸ ਵੇਲੇ ਪਰਦਾ ਪਾਇਆ ਹੋਇਆ ਵੀ ਬੁਰਕਾ ਪਾ ਕੇ ਚੱਲਦੇ ਵੀ ਭਾਈ ਨਹੀਂ ਨਹੀਂ, ਅਸੀਂ ਤਾਂ ਆਹ ਕੁਝ ਨਹੀਂ ਕਰਦੇ, ਅਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਹੈ, ਫਲਾਂ ਹੈ, ਢੀਂਗ ਹੈ, ਉਹਨਾਂ ਲੋਕਾਂ ਨੇ ਬੇਪਰਦ ਹੋ ਜਾਣਾ, ਫਿਰ ਕਿਰਕਰੀ ਬਹੁਤ ਹੋਣੀ ਆ। ਕਿੰਨਾ ਚੰਗਾ ਹੋਵੇ ਜੇਕਰ ਉਹਦੇ ਮੋਬਾਈਲਾਂ ਦੀ ਪੜਤਾਲ ਸੱਚੀ ਮੁੱਚੀ ਹੋ ਜੇ। ਕੋਈ ਔਖਾ ਕੰਮ ਨਹੀਂਗਾ। ਜਦੋਂ ਉਹ ਇਸ ਵੇਲੇ ਰਿਮਾਂਡ ਦੇ ਉੱਤੇ ਆ, 2 ਦਿਨ ਦੇ ਰਿਮਾਂਡ ਦੇ ਉੱਤੇ ਫੇਰ ਆ, ਜਦੋਂ ਰਿਮਾਂਡ ਦੇ ਉੱਤੇ ਚੁਟਕੀ ਦੇ ਵਿੱਚ ਸਾਰਾ ਮਸਲਾ ਹੱਲ ਹੋ ਜਾਣਾ।
ਔਖਾ, ਬਹੁਤ
ਇਵੇਂ ਹੀ ਮਸਲਾ ਹੱਲ ਹੋਊਗਾ ਜਿਵੇਂ ਤੁਸੀਂ ਆਮ ਬੰਦੇ ਨੂੰ ਫੜ ਕੇ ਕਰਨਾ ਚਾਹੁੰਦੇ ਹੋਵੋ ਤਾਂ ਕਰ ਲੈਂਦੇ ਹੋ। ਪਰ ਇਹ ਅਮਨਦੀਪ ਕੌਰ ਆ, ਇਹ ਖਾਕੀ ਵਾਲੀ ਆ, ਇਹਦੇ ਕਈ ਪਾਸੇ ਕਈ ਤਰ੍ਹਾਂ ਦੇ ਸਬੰਧ ਹੈਗੇ ਆ। ਉਹਨਾਂ ਸਬੰਧਾਂ ਦੇ ਕਰਕੇ ਕਈ ਲੋਕ ਇਸ ਗੱਲ ਦੇ ਉੱਤੇ ਮੀਡੀਆ ਦੇ ਵਿੱਚ ਵੀ ਨਹੀਂ ਖਬਰ ਆ ਰਹੀ, ਮਿੱਟੀ ਪਾਉਣ ਦੀ ਕੋਸ਼ਿਸ਼ ਕਰਦੇ ਹੋਣੇ ਵੀ ਖਤਮ ਕਰੋ ਇਸ ਮਸਲੇ ਨੂੰ, ਰਹਿਣ ਦਿਓ ਇਸ ਮਸਲੇ ਨੂੰ, ਜੋ ਪਤਾ ਲੱਗ ਗਿਆ ਮੀਡੀਆ ਦੇ ਵਿੱਚ ਆ ਗਿਆ ਉਹ ਆ ਗਿਆ, ਆਪਾਂ ਇਸ ਤੋਂ ਅੱਗੇ ਗੱਲ ਨਾ ਕੱਢੀਏ। ਮੈਂ ਬਹੁਤ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਆ, ਖਾਸ ਕਰਕੇ ਜਿਹੜੇ ਕਾਂਸਟੇਬਲ ਦੀ ਨੌਕਰੀ ਕਰਦੇ, ਜਿਹੜੇ ਕਾਂਸਟੇਬਲ ਬਣੇ ਹੋਏ ਆ, ਉਹ ਕਈ ਮੁੰਡੇ ਕੁੜੀਆਂ ਦੇ ਨਾਲ ਮੈਨੂੰ ਗੱਲ ਬਾਤ ਹੁੰਦੀ ਰਹਿੰਦੀ ਆ। ਮੈਨੂੰ ਹੁਣ ਤੱਕ ਜਿਸ ਦਿਨ ਤੋਂ ਇਹ ਕੇਸ ਸਾਹਮਣੇ ਆਇਆ, ਸੱਤ ਅੱਠ ਕਾਂਸਟੇਬਲਾਂ ਦੇ ਫੋਨ ਆਏ, ਉਹਦੇ ਵਿੱਚ ਦੋ ਕੁੜੀਆਂ ਵੀ ਆ। ਉਹ ਕਹਿੰਦੀਆਂ ਜੀ ਸਾਡੀ ਤਨਖਾਹ 55,000 ਆ, ਕਿਸੇ ਨੇ ਕਹੀ ਜੀ ਸਾਡੀ ਤਨਖਾਹ 60,000 ਆ, ਕਿਸੇ ਨੇ ਕਿਹਾ ਜੀ ਮੇਰੀ ਤਨਖਾਹ 52,000 ਆ। ਮੇਰਾ ਇੱਕ ਸਵਾਲ ਆ ਸਭ ਨੂੰ, 52,000 ਜੇ ਤੁਹਾਡੀ ਤਨਖਾਹ ਹੋਵੇ, ਤੁਹਾਡੇ ਕੋਲੇ 1.25-1.25 ਲੱਖ ਵਾਲੇ ਦੋ ਫੋਨ ਹੋ ਸਕਦੇ ਆ? ਤੁਹਾਡੇ ਕੋਲੇ ਜਿਹੜੀ 17-18 ਲੱਖ ਦੀ, ਸ਼ਾਇਦ ਇੰਨੇ ਕੁ ਦੀ ਹੋਊਗੀ ਜੇਕਰ ਮੈਂ ਗਲਤ ਨਾ ਹੋਵਾਂ, ਤਾਂ ਥਾਰ ਹੋ ਸਕਦੀ ਆ? ਤੁਹਾਡਾ ਘਰ 2 ਕਰੋੜ ਵਾਲਾ ਹੋ ਸਕਦਾ? ਤੁਸੀਂ ਬੇਨਾਮੀ ਜਿਹੜੀ ਪ੍ਰਾਪਰਟੀ ਪਤਾ ਨਹੀਂ ਕਿਹਦੇ ਕਿਹਦੇ ਨਾਂ ਦੇ ਉੱਤੇ ਬਣਾਉਂਦੇ ਹੋਵੋਗੇ, ਕੀ ਤੁਹਾਡੇ ਕੋਲੇ ਇਸ ਤਰੀਕੇ ਦੇ ਕੋਈ ਸਾਧਨ ਹੋ ਸਕਦੇ ਆ? ਨਹੀਂ ਹੋਣੇ। ਪਰ ਕਿਉਂਕਿ ਵਰਦੀ ਵੇਚੀ ਜਾ ਰਹੀ ਹੈ ਇਸ ਥਾਂ ਦੇ ਉੱਤੇ, ਇਸ ਕਰਕੇ ਵਰਦੀ ਵਾਲਿਆਂ ਨੂੰ ਇਹਦੇ ਉੱਤੇ ਬਣਦੀ ਸਰਦੀ ਕਾਰਵਾਈ ਕਰਨੀ ਚਾਹੀਦੀ ਆ। ਇੱਕ ਦਿਨ ਦਾ ਪਹਿਲਾਂ ਰਿਮਾਂਡ ਮਿਲਿਆ, ਚਲੋ ਫਿਰ 2 ਦਿਨ ਦਾ ਮਿਲ ਗਿਆ, ਇਹਨਾਂ 3 ਦਿਨਾਂ ਦੇ ਵਿੱਚ ਕੀ ਨਿਕਲੂਗਾ ਤੇ ਅਗਲੇਰੀ ਕਾਰਵਾਈ ਕੀ ਕੀਤੀ ਜਾਊਗੀ, ਹੁਣ ਸਭ ਦਾ ਧਿਆਨ ਭਾਈ ਇਸ ਗੱਲ ਦੇ ਵੱਲ ਟਿਕਿਆ ਹੋਇਆ। ਹੁਣ ਉਸ ਤੋਂ ਅਗਲੀ ਗੱਲ ਆ, ਮੈਂ ਰੀਲਾਂ ਦੇ ਉੱਤੇ ਫੇਰ ਆਉਣਾ। ਸਾਡੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਬਿਨਾਂ ਕਹੇ ਸ਼ਰਮ ਮਹਿਸੂਸ ਕਰਨੀ ਚਾਹੀਦੀ ਆ। ਤੁਹਾਨੂੰ ਤਨਖਾਹ ਰੀਲਾਂ ਬਣਾਉਣ ਦੀ ਨਹੀਂ ਮਿਲਦੀ, ਤੁਹਾਨੂੰ ਤਨਖਾਹ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰੱਖਣ ਵਾਸਤੇ ਮਿਲਦੀ ਆ। ਤੁਸੀਂ ਇਹ ਨਹੀਂ ਕਿ ਮੇਰਾ ਭਾਈ ਇਹ ਤਾਂ ਇੱਥੋਂ ਮੈਨੂੰ ਭੱਤਾ ਹੀ ਮਿਲਦਾ ਇੱਥੋਂ ਨੌਕਰੀ ਦਾ, ਮੇਰਾ ਤਾਂ ਕਿਹੜਾ ਗੱਫਾ ਤਾਂ ਫਲਾਣੇ ਪਾਸੇ ਆਉਂਦਾ। ਤੁਸੀਂ ਉਧਰਲੇ ਪਾਸੇ ਨੂੰ ਤੁਹਾਡਾ ਵੱਧ ਧਿਆਨ ਕੇਂਦਰਤ ਆ। ਜਾਂ ਤਾਂ ਤੁਸੀਂ ਇਹ ਗੱਲ ਕਹੋ ਵੀ ਜਿਵੇਂ ਅੱਜ ਕੱਲ੍ਹ ਛੰਗਣ ਮੰਗਣ ਚੱਲਦੇ ਆ, ਬਹੁਤ ਸਾਰੇ ਲੋਕ ਆਪਦੀ ਇੱਜ਼ਤ ਨੂੰ ਦਾਅ ਦੇ ਉੱਤੇ ਲਾ ਕੇ ਅੱਜ ਕੱਲ੍ਹ ਫੋਲੋਅਰ ਖੱਟਦੇ ਆ। ਜਾਂ ਤਾਂ ਤੁਸੀਂ ਕਹੋ ਵੀ ਸਾਡੀਆਂ ਕਰਤੂਤਾਂ ਉਹਨਾਂ ਦੇ ਨਾਲ ਮੇਲ ਖਾਂਦੀਆਂ, ਅਸੀਂ ਉਹੀ ਕਰਤੂਤੀ ਲੋਕ ਆ। ਤੁਸੀਂ ਤਾਂ ਇਹ ਗੱਲ ਕਹਿੰਦੇ ਕਿ ਅਸੀਂ ਸਤਿਕਾਰਯੋਗ ਲੋਕ ਆ, ਤੁਹਾਡੀ ਤਾਂ ਠੁੱਕ ਇਹ ਬਣਾਈ ਹੋਈ ਹੈ ਜੀ ਕਿ ਭਾਈ ਮੈਂ ਤਾਂ ਪੁਲਿਸ ਦੇ ਵਿੱਚ ਆ।
ਹਾਏ ਹਾਏ ਹਾਏ।
ਤੁਹਾਡੀ ਠੁੱਕ ਬਣੀ ਹੋਈ ਆ ਵਰਦੀ ਦੇ ਕਰਕੇ। ਤੁਹਾਨੂੰ ਕੋਈ ਦੁੱਕੀ ਦਾ ਨਹੀਂ ਸਮਝਦਾ ਜੇਕਰ ਤੁਹਾਡੇ ਵਰਦੀ ਨਾ ਪਾਈ ਹੋਵੇ। ਤੇ ਇਸ ਵਰਦੀ ਦੀ ਆੜ ਦੇ ਵਿੱਚ ਤੁਸੀਂ ਕੀ ਕੁਝ ਕਰਦੇ ਆ? ਇਹ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਚੰਗੇ ਭਲੇ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ, ਜਿਹੜੇ ਕਿ ਇਸ ਵੇਲੇ ਵਾਜਬ ਤਰੀਕੇ ਨਾਲ, ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ ਨੌਕਰੀ ਕਰਦੇ ਆ, ਉਹਨਾਂ ਦੇ ਉੱਤੇ ਵੀ ਸਵਾਲ ਖੜ੍ਹਾ ਕਰਤਾ। ਤੁਸੀਂ ਉਹ ਲੋਕ ਆ ਜਿਨ੍ਹਾਂ ਨੇ ਆਪਦੇ ਢਿੱਡ ਦੀ ਖਾਤਰ, ਆਪਣੇ ਹਿੱਤਾਂ ਦੀ ਖਾਤਰ ਪੰਜਾਬ ਦੇ ਨਾਲ ਧਰੋਹ ਕਮਾਇਆ। ਤੇ ਅੱਗੋਂ ਵੇਖੋ ਕਿਹੋ ਜਿਹੀਆਂ ਜਾਣਕਾਰੀਆਂ ਮਿਲਦੀਆਂ। ਜੇਹੜਾ ਇਹਦੇ ਨਾਲ ਦਾ ਸਾਥੀ ਆ, ਉਹ ਸਾਥੀ ਆ ਜਿਹੜਾ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਰਹਿੰਦਾ ਇਹਦੇ ਨਾਲ। ਚਲੋ ਇਹ ਵੀ ਉਹਦੀ ਨਿੱਜੀ ਜ਼ਿੰਦਗੀ ਦੀ ਗੱਲ ਆਪਾਂ ਮੰਨ ਲਈਏ, ਪਰ ਜਿਹੜੀ ਔਰਤ ਆ, ਉਹ ਔਰਤ ਨੇ ਜਿਹਨੇ ਕਿ ਦੋਸ਼ ਲਾਏ ਵੀ ਭਾਈ ਇਹਨੇ ਮੇਰਾ ਘਰ ਪੱਟਤਾ, ਮੇਰੇ ਘਰ ਵਾਲਾ ਇਹਦੇ ਨਾਲ 2022 ਤੋਂ ਰਹਿੰਦਾ। ਉਹ ਔਰਤ ਇਹ ਗੱਲ ਕਹਿੰਦੀ ਜੀ ਮੈਂ ਤਾਂ ਹੁਣ ਤੱਕ ਪੁਲਿਸ ਦੇ ਕੋਲੇ ਨੱਕ ਰਗੜ ਰਗੜ ਕੇ ਮਰ ਗਈ, ਮੈਂ ਤਾਂ ਹੁਣ ਤੱਕ ਚਿੱਠੀਆਂ ਪਾ ਪਾ ਕੇ, ਪ੍ਰਦਰਸ਼ਨ ਕਰ ਕਰਕੇ ਥੱਕ ਗਈ ਆਂ ਵੀ ਭਾਈ ਇਹਦਾ ਕਰਤੂਤਾਂ ਆਹ, ਮੇਰਾ ਘਰ ਬਰਬਾਦ ਕਰਤਾ, ਮੇਰਾ ਘਰ ਬਰਬਾਦ ਕਰਤਾ, ਚਿੱਟਾ ਵੇਚਦੀ, ਚਿੱਟਾ ਵੇਚਦੀ, ਚਿੱਟਾ ਵੇਚਦੀ ਆ। ਤੇ ਭਾਈ ਹੁਣ ਤੱਕ ਕਾਰਵਾਈ ਨਹੀਂ ਸੀ ਹੋਈ। ਜੋ ਕੁਝ ਹੋਇਆ ਅਦਾਲਤ ਦੇ ਵਿੱਚ, ਕਿਉਂਕਿ ਮੀਆਂ ਬੀਵੀ ਦੇ ਚਪੇੜੋ ਚਪੇੜੀ ਹੋਣ ਦੀਆਂ ਖਬਰਾਂ ਵੀ ਆ ਗਈਆਂ। ਉਸ ਤੋਂ ਬਾਅਦ ਇਹ ਵੀ ਪਤਾ ਲੱਗਾ ਵੀ ਜਿਹੜੀ ਇਹ ਪੁਲਿਸ ਵਾਲੀ ਅਮਨਦੀਪ ਕੌਰ ਆ, ਇਹਦਾ ਸਾਥੀ ਹੈ ਜਿਹੜਾ, ਉਹਨੂੰ ਵੀ ਨਾਮਜ਼ਦ ਕੀਤਾ ਗਿਆ ਕੇਸ ਦੇ ਵਿੱਚ। ਇਹ ਆਪ ਮੰਨੀ ਆ ਕਿ ਮੇਰਾ ਇਹ ਸਾਥੀ ਹੈ ਜਿਹੜਾ, ਉਹ ਵੀ ਇਸ ਵੇਲੇ ਨਸ਼ੇ ਦੇ ਵਿੱਚ ਹੈਗਾ, ਵਿਕਵਾਉਣ ਦੇ ਵਿੱਚ, ਸਪਲਾਈ ਕਰਨ ਦੇ ਵਿੱਚ। ਤੇ ਹੁਣ ਜਿਹੜੀ ਖਬਰ ਆ ਰਹੀ ਹੈ ਜੀ ਕਿ ਉਹ ਐਂਬੂਲੈਂਸ ਚਲਾਉਂਦਾ, ਇਹ ਇੱਕ ਬਹੁਤ ਵੱਡੀ ਗੱਲ ਆ। ਜਦੋਂ ਐਂਬੂਲੈਂਸ ਕੋਲ ਦੀ ਲੰਘਦੀ ਹੈ ਨਾ, ਉਦੋਂ ਤੁਹਾਡੇ ਮੇਰੇ ਵਰਗੇ ਲੋਕਾਂ ਦੇ ਹੱਥ ਜੁੜ ਜਾਂਦੇ ਵੀ ਸੱਚੇ ਪਾਤਸ਼ਾਹ, ਜਿਹੜਾ ਇਹਦੇ ਵਿੱਚ ਹੋਵੇ ਉਹ ਤੰਦਰੁਸਤ ਹੋ ਜੇ, ਕਿਉਂਕਿ ਆਪਣੇ ਸਾਰਿਆਂ ਦੇ ਘਰ ਦੇ ਵਿੱਚ ਇਹੋ ਜਿਹਾ ਕੁਝ ਨਾ ਕੁਝ ਵਾਪਰਿਆ ਹੁੰਦਾ।
ਜਾ ਰਿਹਾ।
ਜਾਂ ਆਪਾਂ ਇਹ ਗੱਲ ਕਹਿੰਦੇ ਹੁੰਦੇ ਵੀ ਜਦੋਂ ਐਂਬੂਲੈਂਸ ਦਾ ਹੂਟਰ ਵੱਜ ਗਿਆ ਵੀ ਸੱਚੇ ਪਾਤਸ਼ਾਹ, ਜਿਹਨੂੰ ਇਹ ਲੈਣ ਚੱਲਿਆ ਤੇ ਭਾਈ ਉਹ ਤੰਦਰੁਸਤ ਹੋ ਕੇ ਆਪਦੇ ਟੱਬਰ ਦੇ ਵਿੱਚ ਰਵੇ। ਪਰ ਜੇਕਰ ਭਾਈ ਆਪਾਂ ਇਹੋ ਜਿਹੇ ਸਾਧਨਾਂ ਦੀ ਵੀ ਦੁਰਵਰਤੋਂ ਕਰਦੇ ਆਂ ਵੀ ਭਾਈ ਲੋਕ ਤਾਂ ਰਾਹ ਛੱਡਦੇ ਇਸ ਕਰਕੇ ਵੀ ਭਾਈ ਮਰੀਜ਼ ਨਾ ਮਰ ਜੇ, ਤੇ ਤੁਸੀਂ ਚਿੱਟੇ ਦੇ ਨਾਲ ਲੋਕਾਂ ਨੂੰ ਮਾਰਨ ਵਾਸਤੇ ਤੇ ਸਪਲਾਈ ਕਰਨ ਚੱਲੇ ਆ, ਫਿੱਟੇ ਮੂੰਹ ਤੁਹਾਡੇ ਵੀ ਆ, ਤੁਹਾਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਖੈਰ ਨਾਲ
ਪੰਜਾਬ ਦੀ ਪੁਲਿਸ ਦੇ ਉੱਤੇ ਇਸ ਵੇਲੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਜੇ ਮਹਿਸੂਸ ਕਰੇ ਤਾਂ। ਜੇ ਪੀਲਾ ਪੰਜਾ ਕਦੇ ਉਹਦੇ ਘਰ ਤੇ ਚੱਲ ਗਿਆ, ਕਦੇ ਉਹਦੇ ਘਰ ਤੇ ਚੱਲ ਗਿਆ, ਕਦੇ ਉਹਦੇ ਘਰ ਤੇ ਚੱਲ ਗਿਆ, ਤੇ ਭਾਈ ਇਹਦੇ ਘਰ ਦੇ ਉੱਤੇ ਵੀ ਜੇਕਰ ਚੱਲ ਜਾਵੇ। ਗੱਲ ਇਹ ਹੈ ਜੀ ਕਿ ਜੇਕਰ 10-15 ਦਿਨ ਦੇ ਵਿੱਚ ਵਿੱਚ ਮਾਮਲਾ ਸਮਝ ਆ ਜੇ। ਹੁਣ ਇਹ ਤਾਂ ਹੈ ਨਹੀਂ ਵੀ ਭਾਈ ਇਹ ਕੋਈ ਅਰਮੇਨੀਆ ਦੇ ਵਿੱਚ ਬੈਠੀ ਆ, ਇਹ ਤਾਂ ਹੈ ਨਹੀਂ ਵੀ ਭਾਈ ਇਹ ਬਾਹਰਲੇ ਮੁਲਕ ਦੇ ਵਿੱਚ ਭੱਜ ਗਈ ਆ, ਇੱਥੇ ਹੀ ਆ ਸਭ ਕੁਝ। ਤੁਹਾਡੇ ਕੋਲੇ ਉਹਦੀ ਬੈਂਕ ਸਟੇਟਮੈਂਟ ਵੀ ਹੋਊਗੀ ਵੀ ਭਾਈ ਇਹਦੀ ਤਨਖਾਹ ਜਿਹੜੀ ਉਹ ਕਿਹੜੇ ਖਾਤੇ ਚ ਆਉਂਦੀ ਆ, ਇੰਨੀ ਤਨਖਾਹ ਆਉਂਦੀ ਆ ਤੇ ਇੰਨੀ ਤਨਖਾਹ ਦੇ ਬਾਵਜੂਦ ਆਹ ਕੁਝ ਕਿਵੇਂ ਬਣ ਗਿਆ। ਇਹ ਤਾਂ ਕੁਝ ਕੁ ਘੰਟਿਆਂ ਦੇ ਵਿੱਚ ਹੀ ਮਸਲਾ ਹੱਲ ਹੋਣ ਵਾਲਾ। ਪਰ ਜੇ ਤੁਸੀਂ ਮਸਲਾ ਇਵੇਂ ਹੱਲ ਨਾ ਕੀਤਾ ਤੇ ਭਾਈ ਫਿਰ ਤੁਸੀਂ ਬੁਲਡੋਜ਼ਰ ਦੋਵਾਂ ਥਾਵਾਂ ਤੇ ਚਲਾ ਦਿਓ ਜਾਂ 2000 ਥਾਂ ਤੇ ਚਲਾ ਦਿਓ, ਲੋਕਾਂ ਨੇ ਯਕੀਨ ਨਹੀਂ ਜੇ ਕਰਨਾ। ਇਸ ਕਰਕੇ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਅਮਨਦੀਪ ਕੌਰ ਨੂੰ ਇੱਕ ਮਿਸਾਲੀ ਸਜ਼ਾ ਮਿਲੇ, ਉਹਦੇ ਬਾਰੇ ਇੱਕ ਸੁਨੇਹਾ ਜਾਵੇ ਵੀ ਜੇਕਰ ਭਵਿੱਖ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਆਪਦੀਆਂ ਇੱਛਾਵਾਂ ਆਪਦੀ ਲਗਜ਼ਰੀ ਜ਼ਿੰਦਗੀ ਵਾਲੇ ਸੁਪਨੇ ਪੂਰੇ ਕਰਨੇ ਚਾਹੂਗਾ ਤੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਕਰੂਗੀ, ਤੇ ਭਾਈ ਉਹਨੂੰ ਅਸੀਂ ਆਹ ਸਜ਼ਾ ਦਿੰਦੇ ਹਾਂ, ਸਾਡੇ ਲਈ ਸਾਰੇ ਬਰਾਬਰ ਆ। ਵੈਸੇ ਵੀ ਪੰਜਾਬ ਦੀ ਪੁਲਿਸ ਤੇ ਸਰਕਾਰ ਇਹ ਗੱਲ ਕਹਿੰਦੀ ਵੀ ਭਾਵੇਂ ਕੋਈ ਵੀ ਹੋਵੇ, ਅਸੀਂ ਬਖਸ਼ਣਾ ਨਹੀਂ, ਜਿਹਨੇ ਵੀ ਆਹ ਕਰਤੂਤ ਕੀਤੀ ਅਸੀਂ ਬਖਸ਼ਣਾ ਨਹੀਂ। ਤੇ ਭਾਈ ਹੁਣ ਫਿਰ ਨਾ ਬਖਸ਼ੋ, ਹੁਣ ਇਹਨੂੰ ਰੋਕੋ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਤੇ ਡੀਜੀਪੀ ਸਾਹਿਬ ਨੂੰ ਵੀ, ਜਲਦੀ ਤੋਂ ਜਲਦੀ, ਤੁਹਾਨੂੰ ਵੈਸੇ ਤਾਂ ਹੁਣ ਤੱਕ ਇਹ ਜਾਰੀ ਕਰ ਦੇਣਾ ਚਾਹੀਦਾ ਸੀ ਇੱਕ ਨੋਟਿਸ ਵੀ ਭਾਈ ਜੇਕਰ ਵਰਦੀ ਦੇ ਵਿੱਚ ਭਵਿੱਖ ਦੇ ਵਿੱਚ ਕਿਸੇ ਨੇ ਵੀ, ਭਾਵੇਂ ਮੁੰਡਾ ਭਾਵੇਂ ਕੁੜੀ ਆ, ਉਹਦੇ ਵਿੱਚ ਜੇਕਰ ਠੁਮਕੇ ਆਏ, ਜੇਕਰ ਉਹਨੂੰ ਚਾਅ ਚੜ੍ਹਿਆ ਵੀ ਭਾਈ ਮੈਂ ਵਰਦੀ ਦੇ ਵਿੱਚ ਰੀਲ ਬਣਾ ਲਾਂ, ਜੇਕਰ ਉਹਦਾ ਚਿੱਤ ਕਰੇ ਜੀ ਕਿ ਮੈਂ ਸੋਸ਼ਲ ਮੀਡੀਆ ਤੇ ਮਾੜਾ ਜਿਹਾ ਗਦਰ ਮਚਾ ਲਾਂ, ਉਹਨੂੰ ਨਾਲ ਦੀ ਨਾਲ ਘਰ ਤੋਰੋ। ਬਹੁਤ ਸਾਰੇ ਨੌਜਵਾਨ ਇਸ ਵੇਲੇ ਉਹਨਾਂ ਤੋਂ ਵੱਧ ਕਾਬਲ ਆ ਜੇਹੜੇ ਕੱਲੀ ਨੌਕਰੀ ਕਰਨਾ ਚਾਹੁੰਦੇ ਆ, ਜੇਹੜੇ ਇਸ ਵੇਲੇ 10-10 ਹਜ਼ਾਰ ਦੇ ਉੱਤੇ 20-20 ਘੰਟੇ ਵੀ ਕਈ ਥਾਵਾਂ ਤੇ ਕੰਮ ਕਰਦੇ ਆ, ਕਈ 15 ਘੰਟੇ ਵੀ ਕੰਮ ਕਰਦੇ ਆ, ਕਈ 9 ਘੰਟੇ ਵੀ ਕੰਮ ਕਰਦੇ ਆ। ਉਹਨਾਂ ਲੋਕਾਂ ਨੂੰ ਇਸ ਵੇਲੇ ਹੱਕਦਾਰਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ। ਇਹ ਮਸਤੀਆਂ ਕਰਨ ਦੀ ਤਨਖਾਹ ਨਹੀਂ ਮਿਲਣੀ ਚਾਹੀਦੀ। ਥਾਣੇ ਇਸ ਵੇਲੇ ਵਿਹਲੇ ਪਏ ਆ ਤੇ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਦੇ ਉੱਤੇ ਸਵਾਲ ਅਮਨਦੀਪ ਕੌਰ ਵਰਗੀਆਂ ਖੜ੍ਹਾ ਕਰ ਦਿੰਦੀਆਂ। ਬਹੁਤੀ ਪੁਲਿਸ ਇਸ ਵੇਲੇ ਨੇਤਾਵਾਂ ਦੀ ਚਾਕਰੀ ਕਰਨ ਦੇ ਵਿੱਚ ਲੱਗੀ ਪਈ ਆ। ਲੰਘਣਾ ਕਿਸੇ ਪਾਸੇ ਇੱਧਰ ਨੂੰ ਮੰਤਰੀ ਨੇ ਹੁੰਦਾ ਤੇ ਉਹ ਵਿਚਾਰੇ ਡੰਡਾ ਲੈ ਕੇ ਤੇ ਰਾਹ ਦੇ ਵਿੱਚ ਖੜ੍ਹੇ ਹੁੰਦੇ ਵੀ ਭਾਈ ਇੱਥੋਂ ਦੀ ਪਤਾ ਨਹੀਂ ਕੀ ਹੋ ਜਾਣਾ। ਪੰਜਾਬ ਇਸ ਵੇਲੇ ਕਿਹੜੀ ਥਾਂ ਤੋਂ ਤੁਰਿਆ ਤੇ ਕਿਹੜੀ ਥਾਂ ਤੇ ਪਹੁੰਚ ਗਿਆ। ਰੀਲਾਂ ਦਾ ਮਾਂਜਿਆ ਹੋਇਆ ਪੰਜਾਬ ਇਸ ਵੇਲੇ ਥਾਣਿਆਂ ਤੱਕ ਪਹੁੰਚ ਗਿਆ ਤੇ ਥਾਣਿਆਂ ਦੇ ਵਿੱਚ ਰੀਲਾਂ ਬਣਨ ਲੱਗ ਪਈਆਂ। ਤੇ ਪੁਲਿਸ ਨੂੰ ਉਦੋਂ ਪਤਾ ਲੱਗਦਾ ਜਦੋਂ ਥਾਣੇ ਦੇ ਵਿੱਚ ਬਣੀ ਹੋਈ ਰੀਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਤੇ ਫਿਰ ਭਾਈ ਪਤਾ ਲੱਗਦਾ ਜੀ ਕਿ ਅਸੀਂ ਭਾਈ ਇਹਨੂੰ ਫੜਨਾ, ਤੇ ਫਿਰ ਫੜ ਕੇ ਮਾਫੀ ਵੀ ਮੰਗਵਾਈ ਜਾਂਦੀ ਆ। ਹੁਣ ਤੱਕ ਤਾਂ ਥਾਣਿਆਂ ਦੀ ਦੁਰਵਰਤੋਂ ਹੁੰਦੀ ਸੀ ਰੀਲਾਂ ਬਣਾਉਣ ਦੇ ਲਈ, ਹੁਣ ਥਾਣਿਆਂ ਦੇ ਵਿੱਚ ਬੈਠੇ ਲੋਕ ਹੀ ਰੀਲਾਂ ਬਣਾਉਣ ਲੱਗ ਪਏ ਆ। ਮਤਲਬ ਇਹ ਹੈ ਜੀ ਕਿ ਪੰਜਾਬ ਨੂੰ ਇਸ ਵੇਲੇ ਅਦਾਕਾਰੀ ਦਾ ਭੂਤ ਚਿੰਬੜ ਗਿਆ। ਪੰਜਾਬ ਨੂੰ ਫੋਲੋਅਰਾਂ ਦੀ ਲੋੜ ਆ, ਜ਼ਿੰਮੇਵਾਰੀਆਂ ਦੀ ਨਹੀਂ। ਪੰਜਾਬ ਦੇ ਵੱਖ-ਵੱਖ ਵਰਗਾਂ ਤੇ ਵੱਖ-ਵੱਖ ਕਿੱਤਿਆਂ ਨਾਲ ਜੁੜੇ ਹੋਏ ਲੋਕਾਂ ਨੂੰ ਸਿਰਫ ਤੇ ਸਿਰਫ ਆਪਦੀ ਫੈਨ ਫੋਲੋਇੰਗ ਦੀ ਜ਼ਰੂਰਤ ਆ। ਉਹਨਾਂ ਨੂੰ ਇਹ ਅਹਿਸਾਸ ਨਹੀਂ ਕਿ ਭਾਈ ਸਾਡੇ ਸਿਰ ਦੇ ਉੱਤੇ ਜ਼ਿੰਮੇਵਾਰੀਆਂ ਕਿਹੜੀਆਂ। ਆਜੋ ਅਮਨਦੀਪ ਕੌਰ ਨੂੰ ਇੱਕ ਉਦਾਹਰਨ ਮੰਨ ਕੇ ਮਸਲੇ ਦਾ ਹੱਲ ਕੱਢੀਏ। ਤੇ ਜੇ ਭਾਈ ਤੁਸੀਂ ਮਸਲੇ ਦਾ ਹੱਲ ਨਾ ਕੱਢਿਆ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਬਾਅਦ ਵਿੱਚ ਜੋ ਮਰਜ਼ੀ ਕਹੀ ਜਾਇਓ, ਨਹੀਂ ਜੀ ਨਹੀਂ, ਨਸ਼ਾ ਮੁਕਾ ਦਿੱਤਾ ਹੈ। ਓਵਰਡੋਜ਼ ਦੇ ਕਰਕੇ ਲਗਾਤਾਰ ਮੁੰਡੇ ਕੁੜੀਆਂ ਅੱਜ ਵੀ ਮਰ ਰਹੇ ਆ। 1 ਮਾਰਚ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਹੋਈ ਆ ਤੇ ਸਰਕਾਰ ਤੇ ਪੁਲਿਸ ਇਹ ਗੱਲ ਕਹਿੰਦੀ ਵੀ ਘਰ ਢਾਈ ਜਾਂਦੇ ਆ। ਵਿਰੋਧੀ ਇਹ ਗੱਲ ਕਹਿੰਦੇ ਵੀ ਘਰ ਢਾਉਣ ਦੀ ਜਿਹੜੀ ਜੁਗਤ ਆ, ਇਹ ਬਿਲਕੁਲ ਗਲਤ ਹੈਗੀ ਆ। ਜੇ ਉਹ ਬੰਦੇ ਜਿਨ੍ਹਾਂ ਦੇ ਘਰ ਢਾਉਣੇ ਆ, ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ ਤੇ ਉਹਨਾਂ ਦੇ ਇਹ ਫੈਸਲਾ ਜਿਹੜਾ ਸਰਕਾਰ ਨੇ ਕੀਤਾ ਉਹ ਗਲਤ ਸਾਬਤ ਹੋ ਗਿਆ, ਤੇ ਕੀ ਸਰਕਾਰ ਉਹਨਾਂ ਦਾ ਮੁੜ ਕੇ ਘਰ ਬਣਾ ਕੇ ਦੇਊਗੀ? ਵਿਰੋਧੀ ਇਹ ਗੱਲ ਕਹਿੰਦੇ ਆ। ਚਲੋ, ਇਹ ਹੋ ਗਈਆਂ ਸਰਕਾਰਾਂ ਦੀਆਂ ਗੱਲਾਂ। ਅਸੀਂ ਗੱਲ ਕਰਦੇ ਹਾਂ ਆਮ ਜਨਤਾ ਦੀ ਗੱਲ। ਆਮ ਜਨਤਾ ਕੀ ਚਾਹੁੰਦੀ ਆ ਕਿ ਅਮਨਦੀਪ ਕੌਰ ਵਾਲਾ ਮੁੱਦਾ ਜੇਕਰ ਹੁਣ ਤੱਤੇ ਘਾਹ ਉੱਠਿਆ ਹੀ ਆ, ਤੇ ਭਾਈ ਇਹਨੂੰ ਹੁਣ ਕਿਸੇ ਨਾ ਕਿਸੇ ਤਣ ਪੱਤਣ ਲਾਇਆ ਜਾਵੇ। ਇਹ ਨਹੀਂ ਵੀ ਭਾਈ ਹੁਣ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ, ਉਹਨੇ ਜੀ ਫਲਾਣੀ ਚੀਜ਼ ਦੀ ਪੁਸ਼ਟੀ ਕੀਤੀ ਹੈ ਤੇ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਜਦੋਂ ਪੜਤਾਲਾਂ ਸ਼ੁਰੂ ਹੋ ਜਾਣ, ਫਿਰ ਇਹ ਕਈ ਮਹੀਨਿਆਂ ਤੇ ਕਈ ਵਰ੍ਹਿਆਂ ਦੇ ਉੱਤੇ ਪੈ ਜਾਂਦੀਆਂ।
تے ਜੇ ਪੁਲਿਸ ਦੇ ਕੋਲੇ, ਪੁਲਿਸ ਤਾਂ ਕਹਿੰਦੇ ਹੁੰਦੇ ਵੀ ਭਾਈ ਉਹਦੇ ਕੋਲੋਂ ਵੀ ਬੁਲਵਾ ਲਈਦੀ ਜਿਹਨੂੰ ਬੋਲਣਾ ਨਹੀਂ ਆਉਂਦਾ, ਤੇ ਭਾਈ ਇਹ ਤਾਂ ਬੋਲਦੀ ਵੀ ਆ, ਇਹ ਤਾਂ ਫਿਲਟਰ ਲਾ ਲਾ ਕੇ ਵੀਡੀਓ ਵੀ ਪੈਂਦੀਆਂ, ਇਹ ਤਾਂ ਗਾਣਿਆਂ ਦੇ ਉੱਤੇ ਠੁਮਕੇ ਵੀ ਲੱਗਦੇ ਆ, ਇਹ ਤਾਂ ਜੀ ਥਾਰਾਂ ਦੇ ਵਿੱਚ ਵੀ ਰਹਿੰਦੀ ਆ ਤੇ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਵੀ ਰਹਿੰਦੀ ਆ। ਆਪਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋਗੇ ਤਾਂ ਆਪਣੇ ਸੂਬੇ ਦੀ ਜਨਤਾ ਨਾਲੋਂ ਟੁੱਟ ਜਾਓਗੇ। ਜੇ ਆਪਦਿਆਂ ਦੇ ਉੱਤੇ ਵੀ ਢੁਕਵੀਂ ਕਾਰਵਾਈ ਕਰੋਗੇ ਤਾਂ ਜਿਨ੍ਹਾਂ ਨੂੰ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਤੁਹਾਡੇ ਟੈਕਸ ਦੇ ਪੈਸੇ ਨਾਲ ਸਾਡੀਆਂ ਤਨਖਾਹਾਂ ਚੱਲਦੀਆਂ, ਉਹ ਤੁਹਾਡੇ ਉੱਤੇ ਮਾਣ ਮਹਿਸੂਸ ਕਰਨਗੇ। ਇੱਕ ਮਿਸਾਲੀ ਸਜ਼ਾ ਹੋ ਜੇ। ਆਹ ਜਿਹੜੀ ਮੁਹੱਬਤੀ ਪ੍ਰਕਿਰਿਆ ਵੱਖ-ਵੱਖ ਥਾਵਾਂ ਤੇ ਚੱਲਦੀ ਆ ਵੀ ਭਾਈ ਇਹ ਰਹਿਣਾ ਕਿਹਦੇ ਨਾਲ ਆ ਤੇ ਕਿਹਦੇ ਨਾਲ ਰਹਿੰਦੀ ਸੀ ਤੇ ਕਿਹਦੇ ਨਾਲ ਉਹ ਟੁੱਟਦੀ ਸੀ ਤੇ ਕਿਹਦੇ ਨਾਲ ਜੁੜਦੀ ਸੀ, ਇਸ ਗੱਲ ਦੀ ਸਾਂਝ ਵੀ ਸਾਹਮਣੇ ਆਉਣੀ ਚਾਹੀਦੀ ਆ ਵੀ ਭਾਈ ਅਧਿਕਾਰੀਆਂ ਦੇ ਵਿੱਚ ਚੱਲੀ ਕੀ ਕੀ ਜਾਂਦਾ, ਕਿਹੜੇ ਕਿਹੜੇ ਨੇਤਾਵਾਂ ਦੇ ਨਾਲ ਅਮਨਦੀਪ ਕੌਰ ਵਰਗੀਆਂ ਜਾਂ ਹੋਰ ਲੋਕਾਂ ਦੇ ਨਾਲ ਸੰਬੰਧ ਆ। ਇਹ ਗੱਲ ਬੇਪਰਦ ਹੋਣੀ ਚਾਹੀਦੀ ਆ। ਜੇ ਆਪਾਂ ਹਰ ਗੱਲ ਦੇ ਵਿੱਚ ਕਹਿੰਦੇ ਪੁਲਿਸ ਤਾਂ ਵਾਲ ਦੀ ਖੱਲ ਲਾਹ ਲੈਂਦੀ ਆ, ਹੁਣ ਖੱਲ ਲਾਹਵੇ, ਹੁਣ ਪਤਾ ਕਰੇ ਕਿੰਨੇ ਵਰ੍ਹਿਆਂ ਤੋਂ ਨੌਕਰੀ ਚੱਲਦੀ ਤੇ ਕਿੰਨੇ ਉਹਦੇ ਤਬਾਦਲੇ ਹੋਏ ਆ, ਕਿੰਨੀ ਵਾਰ ਸਸਪੈਂਡ ਹੋਈ ਆ ਤੇ ਕਿੰਨੀ ਵਾਰ ਉਹਦੇ ਤੇ ਦੋਸ਼ ਲੱਗੇ ਆ। ਤੇ ਭਾਈ ਪੁਲਿਸ ਮੁਲਾਜ਼ਮਾਂ ਨੂੰ, ਪੁਲਿਸ ਅਧਿਕਾਰੀਆਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਭਾਈ ਅਸੀਂ ਇਹਨਾਂ ਲੋਕਾਂ ਦੇ ਉੱਤੇ ਨਾ ਕੋਈ ਰਹਿਮ ਕਰੀਏ। ਆਪਣਿਆਂ ਨੂੰ ਬਚਾਉਣ ਦੇ ਵਿੱਚ ਆਪਾਂ ਮਹਿਕਮੇ ਦਾ, ਵਿਭਾਗ ਦਾ ਝੁੱਗਾ ਚੌੜ ਕਰਾਈ ਜਾਂਦੇ ਆ। ਆਹ ਪਹਿਲਾਂ ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਪੁਲਿਸ ਨੇ ਆਪਣਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤੇ ਜੇ ਹੁਣ ਆਪਣੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਭਾਈ ਲੋਕ ਆ ਜਿਹੜੇ ਉਹ ਸੱਚੀ ਮੁੱਚੀ ਇਹ ਗੱਲ ਕਹਿਣਗੇ ਵੀ ਭਾਈ ਰੱਬ ਹੀ ਰਾਖਾ। ਇਸ ਕਰਕੇ ਰੀਲਾਂ ਦੀ ਸ਼ੌਕੀਨ, ਇਹ ਇੰਸਟਾ ਕੁਈਨ ਜਿਹੜੀ ਕਿ ਡਿਊਟੀ ਭੁੱਲ ਕੇ ਮਸਤੀਆਂ ਦੇ ਵਿੱਚ ਸੀ, ਜਿਹੜੀ ਡਿਊਟੀ ਭੁੱਲ ਕੇ ਤੇ ਜੋ ਮਨ ਦੇ ਵਿੱਚ ਆਉਂਦਾ ਸੀ ਉਹ ਕਰਦੀ ਸੀ, ਜਿਹੜੀ ਵੱਡੇ ਬੰਦਿਆਂ ਦੇ ਇਸ਼ਾਰੇ ਦੇ ਉੱਤੇ ਜਾਂ ਨੇੜਤਾ ਦੇ ਕਰਕੇ ਮਨ ਆਈਆਂ ਕਰਦੀ ਸੀ, ਜਿਹਨੂੰ ਇਸ ਵੇਲੇ ਇਸ ਗੱਲ ਦਾ ਫਿਕਰ ਹੀ ਨਹੀਂ ਸੀ ਕਿ ਭਾਈ ਮੇਰੀ ਵਰਦੀ ਦੇ ਕਰਕੇ ਮੇਰੇ ਜ਼ਿੰਮੇਵਾਰੀਆਂ ਕਿਹੜੀਆਂ ਕਿਹੜੀਆਂ, ਇਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਨਹੀਂ ਤਾਂ ਗੱਲ ਤੁਹਾਡੇ ਹੱਥ ਦੇ ਵਿੱਚੋਂ ਗਈ। ਤੇ ਮੈਨੂੰ ਲੱਗਦਾ ਵੀ ਇਹ ਮਾਮਲਾ 5-7 ਦਿਨ ਦਾ, ਉਸ ਤੋਂ ਬਾਅਦ ਕੋਈ ਨਾ ਕੋਈ ਚੰਦ ਚਾੜ੍ਹਦੀ ਖਬਰ ਆਈ ਲਓ, ਅਮਨਦੀਪ ਕੌਰ ਇੱਕ ਪਾਸੇ ਤੇ ਸਾਰੇ ਪੰਜਾਬੀਆਂ ਨੇ ਉਧਰਲੇ ਪਾਸੇ ਨੂੰ ਹੋ ਤੁਰਨਾ।
ہاں جی ਜ਼ਕਰੀਆ, ਇਹਦੇ 'ਚ ਨਾ, ਇਹ ਵੀਡੀਓ ਦੇ ਵਿੱਚ swarn tehna ਜੀ ਜਿਹੜੇ ਨਾ, اوہناں ਨੇ ਬੇਸਿਕਲੀ ਦੋ ਮੁੱਦੇ ਚੁੱਕੇ ਨੇ। اک تے اوہ ہے ਕਿ ਜੀ ਇਹ ਜਿਹੜਾ ਬੀਬੀ ਅਮਨਦੀਪ ਕੌਰ ਵਾਲਾ ਜਿਹੜਾ ਚਿੱਟਿਆਂ ਦਾ ਕਾਰੋਬਾਰ ਕਰਦੀ ਸੀ, نشیاں دی, ਮਤਲਬ ਕਿ ਬਹੁਤ ਜ਼ਿਆਦਾ, ਹਾਲਾਂਕਿ ਪੁਲਿਸ ਦਾ ਕੰਮ ਹੈ ਨਸ਼ੇ ਨੂੰ ਰੋਕਣਾ, غلط ਕਾਰੀ ਨਾ ਕਿ ਪ੍ਰਮੋਟ ਕਰਨਾ।
ਨਾ ਕਿ ਪ੍ਰਮੋਟ ਕਰਨਾ।
ਤੇ ਦੂਸਰਾ ਉਹਨਾਂ ਨੇ ਆਹ ਰੀਲਾਂ ਵਰਦੀਆਂ ਪਾ ਕੇ ਜਾਂ ਤੁਸੀਂ ਸਮਝੋ ਕਿ ਇੱਕ ਸਰਕਾਰੀ ਮੁਲਾਜ਼ਮ ਹੋ ਕੇ ਤੇ ਇੱਕ ਗਲਤ
ਯਾਰ, ایہہ ਲਹਿੰਦੇ ਪੰਜਾਬ ਵਿੱਚ ਥੋੜ੍ਹਾ, اوہ جے اگر کوئی ਰੈਸਕਿਊ 'ਚ ਏ اوہ کری جاندی اے، ਜੇ ਕੋਈ ਪੁਲਿਸ 'ਚ ਏ ਤੇ اوہ اج کل وردیاں اے پولیس دیاں اوہو جیہیاں۔
وردی پائی اس لئی جاندی کہ ریلاں بنا لئی۔
اوہ ریلاں ਬਣਾ لئی اے۔ ਮੈਂ ਤੇ ਹੈਰਾਨ آں ਯਾਰ، ਲੋਕ اپنی ذمہ داری ਨੂੰ ਭੁੱਲੇ ہوئے نیں۔
کئی لوک ایسے نیں کہ اوہ صرف وردیاں پا پا کے نا ریلاں بناندے نیں، اصل چ اوہ پولیس والے وی نہیں۔ اوہ چلو اک سائیڈ تے وی، لیکن جیہڑی swarn tehna جی نے ਗੱਲ کیتی کہ ایہناں نوں سخت توں سخت ਸਜ਼ਾ ਮਿਲਣੀ ਚਾਹੀਦੀ ਤੇ ਵਾਕਈ ਹੀ ਮਿਲਣੀ ਚਾਹੀدی۔ بالکل۔ تاکہ اک مثالی ਸਜ਼ਾ ਮਿਲਣੀ ਚਾਹੀدی، اگے آن والے بندیاں ਨੂੰ ਪਤਾ ਹੋਵੇ ਕਿ ਯਾਰ
بلکہ ਯਾਰ، ایہہ اگر محکمے دے بندے ایہہ کم کردے نیں تے فیر تے اوہناں دی ਸਜ਼ਾ ਡਬل ہونی۔
فیر ایہدے چ اک محکمہ نہیں، فیر دوسرا وی، چلو دوسرے پاسے ایمبولینس ہے۔
ਕਿ وی اوہ کہندے نیں کہ اوہ ایمبولینس والے نال ایہدا کوئی اوہ مطلب کہ تعلق واسطہ سی، اوہ دوسرا کوئی مطلب کہ اپنے بندے کول نہیں سی ایہہ رہندی۔ تے اوہ کوئی بوائے فرینڈ ٹائپ سی تے اوہدی میرا خیال ایمبولینس وی جاندے سی۔ تے تسی ایہہ حساب لا لو کہ ایمبولینس تے فیر پائیا کلو، 2 کلو تے نہیں نا جاندا ہونا۔
صحیح گل اے۔
ظاہری گل اے۔
کیونکہ اوہدے تے شک ای نہیں ہوندا۔
شک ای نہیں ہوندا۔
نہ روکنا۔
نہ روکنا، کسے ناکے تے روکن دی اجازت نہیں، کسے جگہ تے روکن دی اجازت نہیں، تے اوہ ایسے کم لگے۔ دیکھو نا کہ کنا غلط یوز کیتا جا رہیا پنجاب چ، لیکن جیہڑی پولیس اے نا دنیا دی، پاکستان دی خاص طور تے جیہنوں پنجاب پولیس کہیا جاندا اے، ایہہ تے کہندے نیں کہ وی مطلب کہ گونگے کولوں وی بلوا لیندے۔ ہاں، تے ایہناں نوں چاہیدا کہ ایہدے تے ایہہ جنا وی ہو سکے اس مدعے تے غور کرن تے ایہہ معاملہ ٹھپیا نہ جاوے۔
پتا کی چیز اے، ایہدے نال ایہہ ہوندا کہ تسی دیکھو نا کہ کنی یوتھ اے، ہاں جی۔ تے اوہ یوتھ نوں اگر اس طرح ای مطلب کہ ایہہ نشے نوں پروموٹ کردے گئے تے اوہ اگر اوہناں چ ہر اک علاقے چ 10 بندے وی لگے تے کڈا وڈا پنجاب اے۔
سمجھو یار زکریا، ایہہ چٹا نہیں، ایہہ زہر ای اے سمجھو۔
زہر، کہندے نیں اوورڈوز لے کے اوتھوں دے لوک مردے پئے نیں۔
اوورڈوز نہ وی لو، فیر وی بندہ مردا نا۔ بالکل۔ سال، 2 سال، 3 سال، 5 سالاں بعد اوہ بندہ ساری کماں توں رہ جاندا اے، ختم ہو جاندا اے۔ نشہ کی کوئی وی مطلب مذہب وی نہیں اجازت دیندا تے کوئی وی دنیا دا قانون وی نہیں اجازت دیندا کہ نشہ سرعام کرو۔ تے ایہدے چ تے فیر قانون نافذ کرن والے ادارے ای شامل نیں تے کم از کم ایہدی سزا مثالی ہونی چاہیدی اے۔
ایہہ ٹہنا جی دی اچھی کوشش اے۔ ہاں جی۔ اوہناں اپنے پلیٹ فارم توں اوہناں نے دسیا کہ تسی ایہہ معاملے نوں ٹھپن نہ دیو، بلکہ ایہدے نال
ہاں جی، ایہہ مدعا جیہڑا اے نا، ایہہ اس طرح دے مدعے چکدے رہندے نیں جیہڑے پنجاب دے وچ مطلب کہ قابل غور ہوندے نیں۔ تے ویڈیو بڑی اچھی سی swarn tehna جی دی۔ ملنے آں نویں ویڈیو نال، سانوں دیو اجازت۔
اللہ نگہبان۔
اک سیکنڈ۔